ਠੀਕ ਹੈ ਜੀ, ਚੱਲ ਪਿਆ।
ਚੱਲ ਪਿਆ ਨਾ? ਖੜ ਜਾ, ਦੇਖੋ ਉਹਨਾਂ ਦੇ ਨੰਬਰਾਂ ਦਾ ਜੁੱਤੇ। ਸੱਤ ਨੰਬਰ। ਆਪਣੇ ਕੋਲ ਸਟੈਪਲਰ ਹੈਗਾ ਨਾ?
ਹੈਗਾ ਜੀ।
ਆਹ ਜੋੜਨਾ ਸੀ, ਖੜ ਜਾ। ਸੱਤ ਨੰਬਰ, ਨੌ ਨੰਬਰ। ਠੀਕ ਹੈ, ਇਹ ਹੋ ਗਿਆ ਨੌ ਨੰਬਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਪਹਿਲਾਂ ਤਾਂ ਹੈਪੀ ਨਿਊ ਇਅਰ ਸਾਰਿਆਂ ਨੂੰ ਬਈ। ਤੇ ਅੱਜ ਅਸੀਂ ਸਾਨੂੰ ਕਿਸੇ ਵੀਰ ਨੇ ਨਾ ਹਾਂਗਕਾਂਗ ਤੋਂ, ਸਾਡੇ ਬਾਈ ਜੀ ਨੇ ਇੱਥੇ ਆਪਣੇ ਬਰਾੜ ਸਾਹਿਬ, ਉਹਨਾਂ ਨੂੰ ਸੇਵਾ ਭੇਜੀ ਸੀ ਹਾਂਗਕਾਂਗ ਤੋਂ ਬਾਈ ਜੀ ਨੇ। ਤੇ ਅਸੀਂ ਬਜ਼ੁਰਗਾਂ ਨੂੰ ਨਵੇਂ ਸਾਲ ਤੇ ਜੁੱਤੇ, ਜਰਾਬਾਂ, ਟੋਪੀਆਂ ਸਾਰਾ ਕੁਝ ਦੇਣਾ ਚਾਹੁੰਦੇ ਸੀਗੇ ਤੇ ਕੰਬਲ ਵਗੈਰਾ ਵੀ, ਹਨਾ। ਤੇ ਹੁਣ ਮੈਂ ਇੱਥੇ ਲੱਗੀ ਹੋਈ ਹਾਂ ਜੁੱਤਿਆਂ ਦੇ ਨੰਬਰ ਕੱਢਣ ਵਾਸਤੇ ਵੀ ਕਿਹੜਾ ਨੰਬਰ ਕਿੱਦਾਂ ਦਾ, ਤਾਂ ਕਿ ਵੀ ਮੈਨੂੰ ਪਤਾ ਲੱਗ ਜੇ, ਕਿਉਂਕਿ ਨਹੀਂ ਮੈਨੂੰ ਜੁੱਤੇ ਖੋਲ੍ਹਣੇ ਔਖੇ ਲੱਗਣਗੇ। ਇਹ ਸਾਡੇ ਜੁੱਤੇ ਹੈਗੇ ਜਿੰਨੀ ਸਾਨੂੰ ਸੇਵਾ ਭੇਜੀ ਉਹਨਾਂ ਨੇ, ਠੀਕ ਹੈ, ਜਿੰਨੀ ਸਾਡੇ ਕੋਲ ਸੇਵਾ। ਇਹ ਸਾਡੇ ਬੱਚਿਆਂ ਦੇ ਆ ਜੀ, ਇਹ ਤਿੰਨ ਸਾਲ ਤੋਂ ਲੈ ਕੇ ਬਾਰਾਂ ਸਾਲ ਦੇ ਬੱਚਿਆਂ ਦੇ ਜੁੱਤੇ, ਠੀਕ ਹੈ। ਜਿੰਨੇ ਹੁਣ ਸਾਡੇ ਕੋਲੇ ਸੇਵਾ ਆਈ ਹੈਗੀ, ਇਹ ਅਸੀਂ ਸਾਰੇ ਜੁੱਤੇ ਬਜ਼ੁਰਗਾਂ ਨੂੰ ਵੰਡਣੇ ਆ ਜੀ। ਬਜ਼ੁਰਗਾਂ ਨੂੰ, ਜਿਹੜੇ ਬਜ਼ੁਰਗ ਸੜਕਾਂ ਤੇ ਬੈਠੇ ਹੋਣਗੇ। ਝੁੱਗੀਆਂ ਵਾਲਿਆਂ ਨੂੰ ਅਸੀਂ ਕਿਸੇ ਨੂੰ ਕੁਛ ਨਹੀਂ ਦੇਣਾ, ਕਿਉਂਕਿ ਉਹਨਾਂ ਕੋਲੇ ਬਹੁਤ ਕੁਛ ਹੈ। ਜਿਹੜੇ ਸੜਕ ਤੇ ਠਰੂ ਠਰੂ ਕਰੀ ਜਾਂਦੇ ਨੇ ਬਜ਼ੁਰਗ, ਉਹਨਾਂ ਨੂੰ ਇਹ ਜੁੱਤੇ ਵੰਡਾਂਗੇ। ਜੇ ਕੋਈ ਸਾਨੂੰ ਬੱਚਾ ਲੱਗਿਆ ਵੀ ਇਹ ਸੜਕ ਤੇ ਤੁਰਿਆ ਫਿਰਦਾ, ਨੰਗੇ ਪੈਰਾਂ ਜਾਂ ਚੱਪਲ ਪਾਈ ਆ, ਨਾਲ ਦੇ ਨਾਲ ਅਸੀਂ ਉਹਨੂੰ ਜੁੱਤੇ ਪਵਾ ਦੇਣੇ ਆ, ਠੀਕ ਹੈ ਜੀ। ਆਹ ਜਰਾਬ ਟੋਪੀਆਂ ਨੇ ਜਿਹੜੀਆਂ ਬਜ਼ੁਰਗਾਂ ਵਾਸਤੇ ਮੈਂ ਲੈ ਕੇ ਆਈ ਆ, ਤੇ ਜਰਾਬਾਂ ਜਰੂਬਾਂ ਨੇਗੀਆਂ, ਠੀਕ ਹੈ। ਇਹ ਹੈਗੇ ਨੇ ਕੰਬਲ। ਤੇ ਮੇਰੀ ਕੋਸ਼ਿਸ਼ ਤਾਂ ਇਹੀ ਸੀ ਵੀ ਮੈਂ ਕੱਲ੍ਹ ਰਾਤ ਨੂੰ ਨਿਕਲਣਾ ਸੀ, ਬਟ ਮੇਰੀ ਆਪਦੀ ਤਬੀਅਤ ਠੀਕ ਨਹੀਂ ਸੀਗੀ, ਮੈਨੂੰ ਬੁਖਾਰ ਸੀ, ਤਾਂ ਮੈਂ ਕੱਲ੍ਹ ਰਾਤ ਗਈ ਨਹੀਂ ਹੈਗੀ। ਫਿਰ ਹੁਣ ਅੱਜ ਮੈਂ ਵੇਟ ਕਰ ਰਹੀ ਸੀ ਵੀ ਮੈਂ ਇੱਕ ਵਾਰ ਰਾਊਂਡ ਤਾਂ ਬਠਿੰਡੇ ਲਾਇਆ ਹੀ ਸਾਰੇ ਪਾਸੇ, ਵੀ ਮੈਨੂੰ ਕਿਤੇ ਬੈਠੇ ਦਿਖ ਜਾਣ ਬਜ਼ੁਰਗ। ਬਟ ਇਹ ਆ ਵੀ ਅੱਜ ਲੰਗਰ ਪਾਣੀ ਵਾਹਵਾ ਲੱਗੇ ਹੋਏ ਨੇ, ਚੱਲੀ ਜਾਂਦੇ ਨੇਗੇ ਥਾਂ ਥਾਂ ਤੇ, ਤਾਂ ਫਿਰ ਉਹ ਸਾਰੇ ਉੱਧਰ ਬਿਜ਼ੀ ਆ। ਬਸ ਇਸ ਤੋਂ ਬਾਅਦ ਹੁਣ ਜਾ ਕੇ ਅਸੀਂ ਸਮਾਨ ਪ੍ਰੋਵਾਈਡ ਕਰਾ ਕੇ ਆਉਣਾਗਾ। ਤੇ ਅਗਲੇ ਨੇ ਆਪਾਂ ਨੂੰ ਸੇਵਾ ਭੇਜੀ, ਅਗਲੇ ਦੀ ਸੇਵਾ, ਠੀਕ ਹੈ ਨਾ, ਸਹੀ ਜਗ੍ਹਾ ਤੇ ਲੱਗ ਜੇ। ਤੇ ਆਪਾਂ ਨੇ ਆਹ ਵਿੱਚ ਉਹ ਹੋ ਗਿਆ, ਹਾਂ, ਅਗਲੇ ਦਾ ਬਿੱਲ ਵਗੈਰਾ ਸਾਰੇ ਕੁਝ ਉਹਨਾਂ ਨੂੰ ਭੇਜਤੇ ਆ ਜੋ ਵੀ ਅਸੀਂ ਦਿੱਤੇ ਆ, ਠੀਕ ਹੈ।
ਰੁਕ ਗਏ।
ਇਸ ਤੋਂ ਬਾਅਦ ਅੱਠ ਨੰਬਰ, ਇੱਕ ਤਾਂ ਨਾ ਉੱਥੇ ਪਵਾ ਪਾ ਕੇ ਆਈਡੀਆ ਹੋ ਜਾਂਦਾ ਹੁੰਦਾ ਆਪਾਂ ਨੂੰ ਵੀ ਇਹਦਾ ਇਹ ਨੰਬਰ ਸਾਈਜ਼ ਆਊਗਾ, ਠੀਕ ਹੈ।
ਤੇ ਇੱਕ ਚੀਜ਼ ਮੈਂ ਹੋਰ ਬੇਨਤੀ ਸਾਰਿਆਂ ਨੂੰ ਕਰਨੀ ਚਾਹਣੀ ਚਾਹੂੰਗੀ ਵੀ ਭਾਈ ਵਾਹਿਗੁਰੂ ਨੇ ਨਾ ਸਾਰਿਆਂ ਨੂੰ ਵਧੀਆ ਜੋਗੇ ਬਣਾਇਆ ਹੋਇਆ। ਆਪਾਂ ਚੰਗੇ ਘਰਾਂ ਦੇ ਆ, ਆਪਾਂ ਇਹ ਨਹੀਂ ਹੈਗੇ ਵੀ ਆਪਣੇ ਤੇ ਗਰੀਬੀ ਆ। ਜੇ ਆਪਾਂ ਥੋੜਾ ਮੋਟਾ ਥੋੜਾ ਥੋੜਾ ਕਰਕੇ ਵੀ ਦਸਵੰਧ ਕੱਢੀ ਜਾਈਏ ਨਾ, ਬਹੁਤ ਵੱਡੀ ਗੱਲ ਆ। ਆਹ ਸਾਡਾ ਗੱਲਾ ਦਿਖਾਵਾਂ ਤੁਹਾਨੂੰ ਲੱਗਿਆ ਹੋਇਆ ਸਿਲੰਡਰਾਂ ਦਾ। ਆਹ ਦੇਖੋ, ਅਸੀਂ ਸਿਲੰਡਰ ਹੀ ਰੱਖਿਆ ਹੋਇਆ ਤੇ ਸਿਲੰਡਰ ਦੇ ਵਿੱਚ ਆਪਦੇ ਪੈਸੇ ਇਕੱਠੇ ਕਰਦੇ ਆ। ਜਿੱਦੇ ਸਾਨੂੰ ਲੱਗਦਾ ਵੀ ਹੁਣ ਕੱਢਣ ਦੀ ਲੋੜ ਆ, ਅਸੀਂ ਉੱਦੇ ਕੱਢ ਲੈਂਦੇ ਆ। ਸੋ ਤੁਸੀਂ ਵੀ ਸਾਰੇ ਜਾਣੇ ਦਸਵੰਧ ਕੱਢਿਆ ਕਰੋ। ਕੱਢ ਕੇ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਦਿਓ, ਨਾ ਸਾਨੂੰ ਪੈਸਾ ਚਾਹੀਦਾ ਕਿਸੇ ਤੋਂ। ਅੱਜ ਇਹਨਾਂ ਨੇ ਸੇਵਾ ਭੇਜੀ, ਉਹਨਾਂ ਤੋਂ ਵੀ ਪੈਸਾ ਹੱਥ ਤੇ ਨਹੀਂ ਲਿਆਗਾ। ਸਮਾਨ ਅਗਲੇ ਨੂੰ ਕਹਿਤਾ ਸੀ, ਸਮਾਨ ਸਾਡੇ ਤੱਕ ਪਹੁੰਚਦਾ ਹੋ ਗਿਆ ਤੇ ਵਿੱਚ ਆਪਦੀ ਸੇਵਾ ਵੀ ਐਡਜਸਟ ਕਰਤੀ ਆ, ਠੀਕ ਹੈ। ਤੇ ਹੁਣ ਇਹ ਅਸੀਂ ਅੱਜ ਵੰਡ ਦੇਣਾਗਾ। ਤੇ ਤੁਸੀਂ ਸਾਰੇ ਜਣੇ ਐਂ ਕਿਰਸ ਨਾ ਕਰਿਆ ਕਰੋ, ਇਹ ਸੋਚਿਆ ਕਰੋ ਜੇ ਪਰਮਾਤਮਾ ਨੇ ਆਪਾਂ ਨੂੰ ਇੰਨੇ ਕੁ ਜੋਗਾ ਰੱਖਿਆ ਨਾ, ਜੇ ਹੁਣ ਮੰਨ ਲਾ ਜਿਹੜੇ ਬਾਈ ਨੇ ਹਾਂਗਕਾਂਗ ਤੋਂ ਸੇਵਾ ਭੇਜੀ ਆ, ਪਰਮਾਤਮਾ ਨੇ ਇੰਨੇ ਜੋਗਾ ਕੀਤਾ ਤਾਂ ਉਹਨੇ ਭੇਜੀ, ਤੇ ਇਹ ਉਹਨੇ ਦਿੱਤੇ ਹੋਏ ਜਿਹੜੇ ਪੈਸੇ ਦਾ ਸਮਾਨ ਆਇਆ, ਖਬਰਾਂ ਨੂੰ ਕਿੰਨਾ ਕੁ ਮਿਲਣਾ, ਪਰਮਾਤਮਾ ਕਿੰਨਾ ਕੁ ਦਊਗਾ। ਤੇ ਚਿੱਚੜਪਣਾ ਨਾ ਕਰੀ ਜਾਇਆ ਕਰੋ। ਮੇਰੇ ਨਾਲ ਬਥੇਰੇ ਇਹੋ ਜਿਹੇ ਜੁੜੇ ਹੋਏ ਨੇ ਜਿਹਨਾਂ ਨੂੰ ਅਸੀਂ ਵੀ ਸਵਾਲ ਪਾਉਣੇ ਹੁੰਦੇ ਆ ਤੇ ਚਿੱਚੜਪਣਾ ਕਰਕੇ ਦਿਖਾ ਦਿੰਦੇ ਨੇ, ਠੀਕ ਹੈ। ਆ ਪੰਜ ਸੌ ਹਜ਼ਾਰ ਰੁਪਏ ਨਾਲ ਕੁਛ ਨਹੀਂ ਜਾਂਦਾ। ਜਦੋਂ ਬਿਮਾਰ ਹੁੰਦੇ ਆ ਨਾ ਤਾਂ ਲੱਖਾਂ ਰੁਪਏ ਲੱਗ ਜਾਂਦਾ, ਉਹ ਬਰਦਾਸ਼ਤ ਵੀ ਕਰ ਲੈਂਦੇ ਆਪਾਂ। ਕਿਸੇ ਨੇ ਕੋਈ ਤੁਹਾਡੇ ਤੋਂ ਪੈਸਾ ਨਹੀਂ ਮੰਗਦਾ, ਪਰ ਸਮਾਨ ਪ੍ਰੋਵਾਈਡ ਕਰਦਿਆ ਕਰੋ। ਦਿੱਤਾ ਹੋਇਆ ਤਾਂ ਜੁੱਤਾ ਇੱਕ ਵੀ ਬਹੁਤ ਹੁੰਦਾ। ਵੈਸੇ ਵੀ ਪੰਡਤ ਪੁੰਡਤਾਂ ਦੀ ਮੈਂ ਸੁਣਦੀ ਰਹਿਣੀ ਹੁੰਦੀ, ਉਹਦੇ 'ਚ ਲਿਖਿਆ ਹੁੰਦਾ ਵੀ ਸ਼ਨੀਵਾਰ ਨਾ ਜੁੱਤਿਆਂ ਦਾ ਦਾਨ ਕਰੋ, ਤੇ ਐਂ ਸਮਝ ਕੇ ਕਰਦਿਆ ਕਰੋ, ਹੋਰ ਨਹੀਂ ਤਾਂ। ਆਹ ਹੈਗਾ ਸੱਤ ਨੰਬਰ, ਇਹਦਾ ਨਾ ਉਹ ਆਪਾਂ ਨੂੰ ਤੈਅ ਆਹ ਕਰਨਾ ਪਊਗਾ, ਇਹ ਨਿਕਲ ਗਿਆ,
ਬਾਕਸ ਜੋੜ ਲਾਂਗੇ ਜੀ ਬਹਿ ਕੇ।
ਬਾਕਸ ਜੋੜਨਾ ਪੈਣਾ। ਹਾਂ ਠੀਕ ਹੈ, ਨੰਬਰਾਂ ਦਾ ਹਾਂ ਸੱਤ ਨੰਬਰ, ਇੱਕ ਤਾਂ ਐਂ ਲੱਗ ਰਿਹਾ ਜਿਵੇਂ ਇੱਕ ਨੰਬਰ ਹੁੰਦਾ ਇਹ ਸੱਤ ਨੰਬਰ। ਚੰਗਾ ਭਾਈ, thank you. ਫੇਰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਰੱਬ ਤੁਹਾਡਾ ਵਧੀਆ ਦਿਨ ਕੱਢੇ ਤੇ ਸਮੱਤ ਬਖਸ਼ੇ, ਸੇਵਾ ਕਰਨ ਦਾ ਬਲ ਬਖਸ਼ੇ। ਧੰਨਵਾਦ ਜੀ।